Highway incharge Phagwara.
ਹਾਂਜੀ ਸਰ।
ਜੋ ਕਿ ਆਪਾਂ ਸੜਕ ਸੁਰੱਖਿਆ ਦੇ ਤੌਰ ਤੇ ਰੋਡ ਦੇ ਉੱਤੇ 24 ਘੰਟੇ ਤਤਪਰ ਰਹਿੰਦੇ ਹਾਂ।
ਹਾਂਜੀ।
ਜਦੋਂ ਸਾਨੂੰ ਕਿਸੇ ਰਾਹਗੀਰ ਨੇ ਦੱਸਿਆ ਤੇ ਐਕਸੀਡੈਂਟ ਹੋ ਗਿਆ ਫਗਵਾੜਾ ਤੋਂ ਲੁਧਿਆਣਾ ਨੂੰ ਜਾਂਦਿਆਂ, ਯਾਨੀ ਕਿ ਫਿਲੌਰ ਦੇ ਰਹਿਣ ਵਾਲੇ ਸੀ, ਮਸਟੰਡਾ ਪਿੰਡ ਦੇ ਆ ਤਿੰਨੇ ਨੌਜਵਾਨ।
ਠੀਕ ਹੈ ਜੀ।
ਵੈਸੇ ਉਹਨਾਂ ਦੀ ਸ਼ਨਾਖਤ ਨਹੀਂ ਹੋਈ ਨਾਵਾਂ ਦੀ। ਤੇ ਇਹਨਾਂ ਦੀ ਗੱਡੀ ਜਿਹੜੀ ਹੈ ਬਹੁਤ ਜ਼ਿਆਦਾ ਤੇਜ਼ ਰਫ਼ਤਾਰ ਸੀ। ਅੱਧੇ ਕਿਲੋਮੀਟਰ ਤੋਂ ਪਹਿਲਾਂ ਜਿਹੜੀ ਉਹ ਓਵਰਟੇਕ ਹੋ ਗਈ ਗੱਡੀ, ਦੂਸਰੀ ਸਾਈਡ ਤੇ ਚਲੀ ਗਈ, ਯਾਨੀ ਕਿ ਲੁਧਿਆਣਾ ਤੋਂ ਜਲੰਧਰ ਸਾਈਡ ਵੱਜੀ ਜਾ ਕੇ।
ਠੀਕ ਹੈ ਜੀ।
ਇੱਕ ਟਰੱਕ ਆਉਂਦਾ ਸੀ, ਉਹਦੇ ਨਾਲ ਟਕਰਾਈ।
ਠੀਕ ਹੈ ਜੀ।
ਜਿਹੜੀ ਤਿੰਨਾਂ ਵਿਅਕਤੀਆਂ ਦੀ ਮੌਤ ਹੋ ਗਈ ਆ।
ਠੀਕ ਹੈ ਜੀ।
ਤੇ ਜਿਹੜਾ ਟਰੱਕ ਦਾ ਡਰਾਈਵਰ, ਉਹਦੀਆਂ ਲੱਤਾਂ ਟੁੱਟ ਗਈਆਂ ਤੇ ਇਹਨਾਂ ਨੂੰ ਐਂਬੂਲੈਂਸ ਰਾਹੀਂ ਸਰਕਾਰੀ ਹਸਪਤਾਲ ਫਗਵਾੜਾ ਭੇਜ ਦਿੱਤਾ ਗਿਆ।
ਠੀਕ ਹੈ ਜੀ। ਸਰ, ਜਿਹੜਾ ਇਹ ਮਤਲਬ ਤੁਸੀਂ ਐਸਐਸਐਫ ਇੰਨੀ ਵਧੀਆ ਕੰਮ ਕਰ ਰਹੀ ਆ, ਫਿਰ ਵੀ ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਆ?
ਹਾਂਜੀ। ਦੇਖੋ ਜੀ, ਇਹਨਾਂ ਨੂੰ ਸਾਰਿਆਂ ਨੂੰ ਹਫਤੇ ਦੇ ਹਫਤੇ ਇਹਨਾਂ ਦੀ ਮੀਟਿੰਗ ਅਟੈਂਡ ਕਰੀਦੀ ਹੈ, ਇਹਨਾਂ ਦੀ ਡਰਾਈਵਰਾਂ ਦੀ, ਪਬਲਿਕ ਦੀ।
ਠੀਕ ਹੈ ਜੀ।
ਵੀ ਜਿਹੜੀ ਗੱਡੀ ਹੈ ਓਵਰਟੇਕ ਨਾ ਕਰੋ। ਧੁੰਦ ਕਾਰਨ ਵੀ ਕਹਿੰਦੇ ਰਹੇ ਆ, ਹੁਣ ਤੇ ਚਲੋ ਧੁੰਦ ਘਟ ਗਈ ਆ।
ਠੀਕ ਹੈ ਜੀ।
ਬਾਕੀ ਇਹਨਾਂ ਨੂੰ ਦਿੱਤੀ ਹੋਈ ਹੈ ਨਿਯਤ ਜਿਹੜੀ ਥਾਂ ਦੀ ਹੈ, ਉੱਥੇ ਗੱਡੀ ਰੋਕਣ ਆਪਣੀ, ਜਿੱਥੇ ਮਰਜ਼ੀ ਰੋਕ ਕੇ ਖੜ ਜਾਂਦੇ ਆ।
ਬਿਲਕੁਲ।
ਔਰ ਜਿਹੜੀ ਲਿਮਟ ਦਿੱਤੀ ਰਫ਼ਤਾਰ ਆ, ਉਹਦੇ ਮੁਤਾਬਕ ਹੀ ਚੱਲਣ। ਇਹ 100 ਤੇ 120 ਤੇ ਚੱਲਦੇ ਆ।
ਠੀਕ ਹੈ ਜੀ।
ਜਿਸ ਕਾਰਨ ਜ਼ਿਆਦਾ ਐਕਸੀਡੈਂਟਾਂ ਦਾ ਕਾਰਨ ਬਣਦਾ।
ਠੀਕ ਹੈ, thank you sir.